ਤੁਸੀਂ ਜੁੜੇ ਹੋ Sath Television ਨਾਲ, ਮੈਂ Gurjinder_Singh_Bhangu। ਦੋਸਤੋ, ਕੁਛ ਅੱਜ ਦੀਆਂ ਅਹਿਮ ਖਬਰਾਂ ਨੇ ਜਿਨ੍ਹਾਂ ਖਬਰਾਂ ਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਮਾਡਰਨ ਚਾਣਕਿਆ ਨੇ, ਜਿਨ੍ਹਾਂ ਨੇ ਬੀਜੇਪੀ ਪਾਰਟੀ ਨੂੰ ਗਰਾਊਂਡ ਲੈਵਲ ਤੋਂ ਚੱਕ ਕੇ ਦੇਸ਼ ਦੀ ਇੱਕ ਵੱਡੀ ਪਾਰਟੀ ਬਣਾਇਆ ਤੇ ਪਾਰਟੀ ਨੂੰ ਮਜ਼ਬੂਤ ਕਰਕੇ, ਸੰਗਠਨ ਮਜ਼ਬੂਤ ਕਰਕੇ ਗੁਜਰਾਤ ਚੋਂ ਨਿਕਲ ਕੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਜਿਹਦੇ 'ਚ ਕਿਹਾ ਜਾਂਦਾ ਕਿ ਸੰਗਠਨ ਨੂੰ ਵੱਡਾ ਕਰਨ ਤੇ ਮਜ਼ਬੂਤ ਕਰਨ ਦੇ ਵਿੱਚ ਅਮਿਤ ਸ਼ਾਹ ਦਾ ਇੱਕ ਵੱਡਾ ਹੱਥ ਸੀ। ਜਦੋਂ ਵੀ ਸੂਬਿਆਂ ਦੀਆਂ ਸਰਕਾਰਾਂ ਦੇ ਵਿੱਚ ਹਿੱਲ-ਜੁਲ ਹੁੰਦੀ ਹੈ, ਜਿਹਦੇ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ, ਤਾਂ ਉਦੋਂ ਵੀ ਕਿਹਾ ਜਾਂਦਾ ਕਿ ਅਮਿਤ ਸ਼ਾਹ ਦਾ ਹੋਰਾਂ ਦਾ ਰੋਲ ਸੀ। ਹੁਣ ਅਮਿਤ ਸ਼ਾਹ ਹੋਰਾਂ ਨੇ ਇੱਕ ਸਿਆਸੀ ਗੇਮ ਨੂੰ ਪਲਟਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਸਿਆਸੀ ਗੇਮ ਨੂੰ ਪਲਟਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਅੱਜ ਕੱਲ੍ਹ ਕਿਹੜੇ ਮੈਦਾਨ ਦੇ ਵਿੱਚ ਡਟੇ ਹੋਏ ਨੇ ਅਮਿਤ ਸ਼ਾਹ ਤੇ ਬੀਜੇਪੀ ਪਾਰਟੀ, ਇਹਦੇ ਤੇ ਆਪਾਂ ਗੱਲ ਕਰਾਂਗੇ। ਇਸ ਤੋਂ ਬਾਅਦ ਗੱਲ ਕਰਾਂਗੇ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਕੇਸ ਦੇ ਵਿੱਚ ਇਸ ਵੇਲੇ ਅਪਡੇਟ ਕੀ ਆ ਤੇ ਕੀ ਇਸ ਮਾਮਲੇ ਤੇ ਅੱਗੇ ਚੱਲ ਰਿਹਾ। ਭੁੱਲਰ ਸਾਹਿਬ ਸੀਬੀਆਈ ਨੇ ਗ੍ਰਿਫਤਾਰ ਕੀਤੇ, ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਹੈ, ਨਾਲੇ ਬੰਦ ਹੈ ਉਹਨਾਂ ਦੇ ਨਾਭਾ ਤੋਂ ਜਿਹੜਾ ਸੀ ਕ੍ਰਿਸ਼ਨੂ ਸ਼ਾਰਦਾ। ਅਗਲੀ ਖਬਰ ਲਵਾਂਗੇ ਆਪਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਜਿਹੜੀ ਏ ਆਈ ਜਨਰੇਟਡ ਵੀਡੀਓ ਫੇਸਬੁੱਕ ਦੇ ਉੱਪਰ ਅਪਲੋਡ ਕੀਤੀਆਂ ਗਈਆਂ ਸੀ, ਉਸ ਮਾਮਲੇ ਦੇ ਵਿੱਚ ਇਸ ਵੇਲੇ ਕੀ ਅਪਡੇਟ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ। ਕਿਹਾ ਜਾਂਦਾ ਕਿ ਮਾਡਰਨ ਚਾਣਕਿਆ ਨੇ, ਬੀਜੇਪੀ ਪਾਰਟੀ ਦੇ ਵਿੱਚ ਇੱਕ ਵੱਡਾ ਰੋਲ ਅਦਾ ਕਰਦੇ ਨੇ। ਬੀਜੇਪੀ ਪਾਰਟੀ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਨੇਤਾ ਨਰਿੰਦਰ ਮੋਦੀ ਤੋਂ ਬਾਅਦ ਦੂਜੇ ਨੰਬਰ ਦੇ ਉੱਪਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਗਿਣੇ ਜਾਂਦੇ ਨੇ। ਕਿਹਾ ਵੀ ਜਾਂਦਾ ਕਿ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਿੱਚ ਵੱਡੀ ਭੂਮਿਕਾ, ਜੇਕਰ ਅੱਜ ਤੇਰਾਂ ਚੌਦਾਂ ਕਰੋੜ ਪਾਰਟੀ ਦੀ ਮੈਂਬਰਸ਼ਿਪ ਹੋਊਗੀ ਕਿ ਅਮਿਤ ਸ਼ਾਹ ਦਾ ਇਹਦੇ 'ਚ ਇੱਕ ਵੱਡਾ ਰੋਲ ਹੈ। ਪਰ ਇਸ ਵੇਲੇ ਦੇਸ਼ ਦੇ ਵਿੱਚ ਇੱਕ ਚੋਣ ਹੈ, ਇਹ ਚੋਣ ਹੈਗੀ ਆ ਬਿਹਾਰ ਦੀ ਚੋਣ, ਜਿਹੜੀ ਨਵੰਬਰ ਦੇ ਸਟਾਰਟਿੰਗ 'ਚ ਹੋਣ ਜਾ ਰਹੀ ਆ। ਬਿਹਾਰ ਦੇ ਵਿੱਚ ਤੁਸੀਂ ਸਮਝੋ ਪਹਿਲਾਂ ਕਿ ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਬਿਹਾਰ ਦੇ, ਉਹ ਨੀਤੀਸ਼ ਕੁਮਾਰ ਨੇ ਐਨ ਡੀ ਏ ਵੱਲੋਂ, ਅਲਾਈਅੰਸ ਹੈਗਾ ਬੀਜੇਪੀ ਨਾਲ, ਤੇ ਦੂਜੇ ਪਾਸੇ ਓਪੋਨੈਂਟ ਨੇ ਜਿਹੜੇ ਵਿਰੋਧੀ ਧਿਰ ਆ, ਉਹ ਹੈਗਾ ਲਾਲੂ ਦਾ ਪਰਿਵਾਰ, ਯਾਨੀ ਕਿ ਲਾਲੂ ਦਾ ਮੁੰਡਾ ਤੇਜਸਵੀ ਯਾਦਵ, ਤੇ ਉਹਨਾਂ ਦੇ ਨਾਲ ਅਲਾਈਅੰਸ ਆ ਕਾਂਗਰਸ ਪਾਰਟੀ ਦਾ, ਰਾਹੁਲ ਗਾਂਧੀ ਤੁਹਾਨੂੰ ਨਜ਼ਰ ਆਉਂਦੇ ਨੇ। ਤੀਜੇ ਨੰਬਰ ਤੇ ਹੈਗੇ ਨੇ ਜਨ ਸੁਰਾਜ ਪੀਕੇ, ਯਾਨੀ ਕਿ ਪ੍ਰਸ਼ਾਂਤ ਕਿਸ਼ੋਰ। ਤਿੰਨ ਆਹ ਵੱਡੀਆਂ ਧਿਰਾਂ ਨੇ ਜਿਹੜੀਆਂ ਮੁੱਖ ਤੌਰ ਦੇ ਉੱਪਰ ਬਿਹਾਰ 'ਚ ਚੋਣ ਲੜ ਰਹੀਆਂ ਨੇ। ਜਦੋਂ ਤੱਕ ਬਿਹਾਰ ਦੀ ਇਲੈਕਸ਼ਨ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਬਿਹਾਰ ਦੀ ਇਲੈਕਸ਼ਨ ਦੇ ਉੱਪਰ ਵੀ ਹੁਣ ਗੱਲ ਕਰਾਂਗੇ। ਬਿਹਾਰ ਦੀ ਚੋਣ ਦੇ ਵਿੱਚ ਕੀ ਮਸਲੇ ਉੱਭਰ ਰਹੇ ਨੇ, ਕੀ ਬਿਹਾਰ ਦੀ ਚੋਣ ਦਾ ਨੈਰੇਟਿਵ ਹੈ, ਇਹਨੂੰ ਵੀ ਆਪਾਂ ਹੁਣ ਇਹਦੀ ਵੀਡੀਓ ਵੀ ਰਿਕਾਰਡ ਕਰਾਂਗੇ। ਪਰ ਬਿਹਾਰ ਦੀ ਚੋਣ ਇਸ ਵਾਰ ਦਿਲਚਸਪ ਹੈ। ਦਿਲਚਸਪ ਇਸ ਕਰਕੇ ਹੈ ਕਿਉਂਕਿ ਪ੍ਰਸ਼ਾਂਤ ਕਿਸ਼ੋਰ ਜਿਹੜੇ ਇੱਕ ਚੋਣ ਰਣਨੀਤੀਕਾਰ ਨੇ, ਜਿਹੜੇ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਨਰਿੰਦਰ ਮੋਦੀ ਨੂੰ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੀ ਰਣਨੀਤੀ ਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ, ਅਸੀਂ ਮਮਤਾ ਬੈਨਰਜੀ ਨੂੰ ਜਿਤਾਇਆ, ਅਸੀਂ ਆਂਧਰਾ ਪ੍ਰਦੇਸ਼ ਦੇ ਵਿੱਚ ਸਰਕਾਰ ਬਣਾਈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਸੀਂ ਦੋ ਹਜ਼ਾਰ ਸਤਾਰਾਂ 'ਚ ਪੰਜਾਬ 'ਚ ਬਣਾਈ। ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਕੇਜਰੀਵਾਲ ਨੂੰ ਦਿੱਲੀ 'ਚ ਜਿਤਾਇਆ। ਅਸੀਂ ਦੋ ਹਜ਼ਾਰ ਪੰਦਰਾਂ 'ਚ ਨਿਤਿਸ਼ ਕੁਮਾਰ ਦੀ ਨੂੰ ਸਟੈਂਡ ਕੀਤਾ ਕਿ ਅਸੀਂ ਨਿਤਿਸ਼ ਕੁਮਾਰ ਹੋਰਾਂ ਦੀ ਮਦਦ ਕੀਤੀ, ਉਹਨਾਂ ਨੂੰ ਸਟੈਂਡ ਕੀਤਾ। ਅੱਜ ਪ੍ਰਸ਼ਾਂਤ ਕਿਸ਼ੋਰ ਬਿਹਾਰ ਦੇ ਵਿੱਚ ਆਪਣੀ ਪਾਰਟੀ ਬਣਾ ਕੇ ਜਨ ਸੁਰਾਜ ਚੋਣ ਲੜ ਰਹੇ ਨੇ ਤੇ ਜਿਹੜਾ ਮੁਕਾਬਲਾ ਉਹ ਫਿਲਹਾਲ ਤਿਕੋਣਾ ਮੁਕਾਬਲਾ, ਟ੍ਰਾਇੰਗਲ ਉੱਥੇ ਬਣਿਆ ਹੋਇਆ। ਪਰ ਪ੍ਰਸ਼ਾਂਤ ਕਿਸ਼ੋਰ ਹੋਰਾਂ ਨੇ ਪਿਛਲੇ ਦਿਨੀ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਬੀਜੇਪੀ ਪਾਰਟੀ ਬੀਜੇਪੀ ਪਾਰਟੀ ਜਿਹੜੇ ਸਾਡੇ ਉਮੀਦਵਾਰ ਨੇ ਇਹਨਾਂ ਨੂੰ ਧੱਕੇ ਦੇ ਨਾਲ ਕਾਗਜ਼ ਨਹੀਂ ਭਰਨ ਦੇ ਰਹੀ, ਜਿਨ੍ਹਾਂ ਨੇ ਕਾਗਜ਼ ਭਰਤੇ ਉਹਨਾਂ ਨੂੰ ਬਿਠਾ ਰਹੀ ਆ ਬੀਜੇਪੀ ਪਾਰਟੀ, ਕਿ ਸਾਡੇ ਨਾਲ ਧੱਕਾ ਕਰ ਰਹੀ ਆ, ਜਿਵੇਂ ਬੀਜੇਪੀ ਪਾਰਟੀ ਹੋਰ ਸਟੇਟਾਂ ਦੇ ਵਿੱਚ ਧੱਕਾ ਕਰਦੀ ਆ, ਧੱਕਾ ਕਰਕੇ ਸਰਕਾਰਾਂ ਤੋੜ ਦਿੰਦੀ ਆ। ਇਹ ਗੱਲ ਪ੍ਰਸ਼ਾਂਤ ਕਿਸ਼ੋਰ ਹੋਰਾਂ ਨੇ ਕਹੀ। ਉਹਨਾਂ ਨੇ ਕਿਹਾ ਕਿ ਅਸੀਂ ਸਾਡਾ ਜਿਹੜਾ ਸੰਗਠਨ ਹੈ ਜਨ ਸੁਰਾਜ, ਇਹ ਸਰਕਾਰ ਬਣਾ ਰਿਹਾ ਬਿਹਾਰ ਦੇ ਵਿੱਚ, ਜਿਹੜੀਆਂ ਸਾਡੀਆਂ ਸੀਟਾਂ ਨੇ ਸਾਨੂੰ ਮੈਜੋਰਿਟੀ ਹਾਸਲ ਹੋ ਰਹੀ ਆ, ਅਸੀਂ ਡੇਢ ਸੌ ਤੋਂ ਉੱਪਰ ਜਾ ਰਹੇ ਹਾਂ ਬਿਹਾਰ ਦੇ ਵਿੱਚ। ਤੇ ਕਹਿੰਦੇ ਕਿ ਇਸੇ ਬਖਲਾਹਟ ਤੋਂ ਬੀਜੇਪੀ ਡਰੀ ਹੋਈ ਆ ਤੇ ਜਿਹੜੇ ਸਾਡੇ ਕੈਂਡੀਡੇਟ ਨੇ, ਸਾਡੇ ਕੈਂਡੀਡੇਟਾਂ ਦੇ ਵਿੱਚੋਂ ਤਿੰਨ ਕੈਂਡੀਡੇਟ ਬੀਜੇਪੀ ਪਾਰਟੀ ਨੇ ਬਿਠਾਤੇ। ਅੱਜ ਕੱਲ੍ਹ ਉਹ ਅਮਿਤ ਸ਼ਾਹ ਦੇ ਉੱਪਰ ਵੀ ਖੁੱਲ੍ਹ ਕੇ ਨਿਸ਼ਾਨੇ ਸਾਧ ਰਹੇ ਨੇ ਕਿ ਇਹ ਸਾਰੇ ਕਾਸੇ ਦੇ ਪਿੱਛੇ ਅਮਿਤ ਸ਼ਾਹ ਨੇ। ਤੇ ਦੂਜੇ ਪਾਸੇ ਬੀਜੇਪੀ ਦਾ ਕਹਿਣਾ ਕਿ ਸਾਨੂੰ ਕੀ ਲੋੜ ਹੈ ਇਹੋ ਜਿਹੇ ਕੰਮ ਕਰਨ ਦੀ। ਪ੍ਰਸ਼ਾਂਤ ਕਿਸ਼ੋਰ ਕਹਿੰਦੇ ਨੇ ਕਿ ਤੁਸੀਂ ਮਾਹਰ ਹੋ ਸਰਕਾਰਾਂ ਤੋੜਨ ਦੇ ਵਿੱਚ, ਸਰਕਾਰਾਂ ਤੋੜ ਕੇ ਆਪਣੀਆਂ ਸਰਕਾਰਾਂ ਬਣਾਉਣ ਦੇ ਵਿੱਚ। ਉਹ ਰੈਫਰੈਂਸ ਦਿੰਦੇ ਨੇ ਕਿ ਤੁਸੀਂ ਬਿਹਾਰ ਹੀ ਦੇਖ ਲਓ, ਬਿਹਾਰ ਤੁਸੀਂ ਕਿਵੇਂ ਪਹਿਲਾਂ ਆਰ ਜੇ ਡੀ ਨਿਤਿਸ਼ ਕੁਮਾਰ ਮੁੱਖ ਮੰਤਰੀ ਸੀ ਤੇ ਨਿਤਿਸ਼ ਕੁਮਾਰ ਤੋਂ ਮਤਲਬ ਤੇਜਸਵੀ ਯਾਦਵ ਤੁਸੀਂ ਪਾਸੇ ਕਰਤੇ, ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਸਰਕਾਰ ਹੈ ਉਹ ਇੱਕ ਵਾਰ ਫਿਰ ਅਲਾਈਅੰਸ ਦੇ ਵਿੱਚ ਆ ਕੇ ਸਰਕਾਰ ਬਣਾ ਗਏ ਨਿਤਿਸ਼ ਕੁਮਾਰ ਦੇ ਨਾਲ। ਆਹ ਗੱਲ ਪ੍ਰਸ਼ਾਂਤ ਕਿਸ਼ੋਰ ਕਹਿੰਦੇ ਨੇ। ਉਹਨਾਂ ਨੇ ਬੀਜੇਪੀ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ ਕਿ ਜਿਵੇਂ ਤੁਸੀਂ ਸਰਕਾਰਾਂ ਤੋੜਦੇ ਹੋ, ਇੱਦਾਂ ਤੁਸੀਂ ਸਾਡੇ ਜਿਹੜੇ ਕੈਂਡੀਡੇਟ ਹੈ ਇਹਨਾਂ ਨੂੰ ਬਿਠਾਉਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਸੋ ਇਸ ਤੋਂ ਜਿਹੜੀ ਅਗਲੀ ਖਬਰ ਹੈ ਦੋਸਤੋ, ਅਗਲੀ ਖਬਰ ਲੈਂਦੇ ਹਾਂ ਆਪਾਂ ਡੀਆਈਜੀ ਭੁੱਲਰ ਵਾਲੀ। ਡੀਆਈਜੀ ਭੁੱਲਰ, ਹਰਚਰਨ ਸਿੰਘ ਭੁੱਲਰ, ਜਿਹੜੇ ਸੀਬੀਆਈ ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਅੱਜ ਕੱਲ੍ਹ ਚੰਡੀਗੜ੍ਹ ਦੀ ਬੁੜੈਲ ਜੇਲ੍ਹ 'ਚ ਬੰਦ ਨੇ ਉਹ। ਉਹਨਾਂ ਦੇ ਨਾਲ ਹੀ ਕ੍ਰਿਸ਼ਨੂ ਸ਼ਾਰਦਾ, ਜਿਹੜਾ ਨਾਭੇ ਦਾ ਦਲਾਲ ਸੀ, ਜਿਹੜਾ ਵਿੱਚ ਇੱਕ ਮੀਡੀਏਟਰ ਦਾ ਰੋਲ ਅਦਾ ਕਰਦਾ ਸੀ, ਉਹ ਵੀ ਨਾਲ ਬੰਦ ਹੈ। ਡੀਆਈਜੀ ਸਸਪੈਂਡ ਕਰਤੇ ਪੰਜਾਬ ਸਰਕਾਰ ਵੱਲੋਂ ਤੇ ਹੁਣ ਰੋਪੜ ਰੇਂਜ ਦੇ ਜਿਹੜੇ ਨਵੇਂ ਡੀਆਈਜੀ ਨੇ ਉਹ ਹੋਣਗੇ ਨਾਨਕ ਸਿੰਘ। ਨਾਨਕ ਸਿੰਘ ਨੂੰ ਉੱਥੇ ਲਾਤਾ। ਬੀਤੇ ਕੱਲ ਸੀਬੀਆਈ ਨੇ ਚੰਡੀਗੜ੍ਹ ਦੇ ਲੋਕਰ ਖੋਲ੍ਹੇ ਡੀਆਈਜੀ ਭੁੱਲਰ ਦੇ। ਲੋਕਰਾਂ ਦੇ ਵਿੱਚੋਂ ਫਿਲਹਾਲ ਪੁਖਤਾ ਜਾਣਕਾਰੀ ਤਾਂ ਨਹੀਂ ਸੀਬੀਆਈ ਨੇ ਆਫੀਸ਼ੀਅਲ ਤੌਰ ਦੇ ਉੱਪਰ ਕੁਝ ਸਾਂਝੀ ਕੀਤੀ ਕਿ ਸਾਨੂੰ ਕੀ ਮਿਲਿਆ, ਪਰ ਕਹਿੰਦੇ ਕਿ ਕੁਝ ਸੋਨਾ ਮਿਲਿਆ, ਜਿਹੜੇ ਸੂਤਰ ਗੱਲ ਦੱਸਦੇ ਨੇ ਜਾਂ ਮੀਡੀਆ ਰਿਪੋਰਟਸ ਨੇ। ਕੁਝ ਕਹਿੰਦੇ ਨੇ ਕਿ ਪ੍ਰਾਪਰਟੀ ਦੇ ਕਾਗਜ਼ਾਤ ਮਿਲੇ ਨੇ, ਕੁਝ ਨਕਦੀ ਵੀ ਬਰਾਮਦ ਹੋਈ ਹੈ ਇਹਨਾਂ ਲੋਕਰਾਂ ਦੇ ਵਿੱਚੋਂ। ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਈਡੀ ਇਸ ਮਾਮਲੇ ਦੇ ਵਿੱਚ ਆ ਸਕਦੀ ਆ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ ਦੋਸਤੋ ਆਹ।
ਹਰਚਰਨ ਭੁੱਲਰ ਹੋਣ ਦੀ ਜਿਹੜੀ ਮੁਸ਼ਕਲਾਂ, ਇਹ ਮੁਸ਼ਕਲਾਂ ਵੱਧ ਸਕਦੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਬੀਤੇ ਕੱਲ੍ਹ ਉਹਨਾਂ ਦੇ ਪਿਤਾ ਸਾਬਕਾ ਡੀਆਈਜੀ ਪੰਜਾਬ, ਸਾਬਕਾ ਡੀਜੀਪੀ ਪੰਜਾਬ ਮਹਿਲ ਸਿੰਘ ਭੁੱਲਰ ਹੋਰਾਂ ਨੇ ਵੀ ਮੁਲਾਕਾਤ ਕੀਤੀ ਹੈ ਬੁੜੈਲ ਜੇਲ੍ਹ 'ਤੇ ਜਾ ਕੇ। ਜਿਵੇਂ ਕਿਹਾ ਜਾ ਰਿਹਾ ਕਿ ਵੱਡੀਆਂ ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਨੇ ਤੇ ਕਾਫੀ ਜਾਇਦਾਦ ਹੈ ਜਿਹੜੀ ਉਹ ਡੀਆਈਜੀ ਹਰਚਰਨ ਸਿੰਘ ਭੁੱਲਰ ਹੋਰਾਂ ਨੇ ਬਣਾਈ ਹੋਈ ਹੈ। ਇਹ ਗੱਲ ਲਗਾਤਾਰ ਤੁਸੀਂ ਮੀਡੀਆ ਦੇ ਵਿੱਚ ਦੇਖ ਰਹੇ ਹੋ ਕਿ ਕਿਵੇਂ ਕਿਵੇਂ ਕਿੱਥੋਂ ਕਿੱਥੋਂ ਜਿਵੇਂ ਸੋਨਾ ਮਿਲਿਆ, ਸ਼ਰਾਬ ਮਿਲੀ, ਕਾਰਤੂਸ ਮਿਲੇ, ਸਾਢੇ ਸੱਤ ਕਰੋੜ ਘਰ ਤੋਂ ਮਿਲਿਆ, ਜਿਹੜੀ ਇੱਕ ਬਹੁਤ ਵੱਡੀ ਅਮਾਉਂਟ ਆ। ਢਾਈ ਤਿੰਨ ਕਿਲੋ ਸੋਨਾ ਮਿਲਿਆ ਜਿਹੜਾ ਤਿੰਨ ਕਰੋੜ ਸਾਢੇ ਤਿੰਨ ਕਰੋੜ ਦਾ ਦੋਸਤੋ ਬਣ ਜਾਂਦਾ। ਸੋ ਹੁਣ ਇਹ ਵੀ ਹੈਗਾ ਕਿ ਬਿਲਕੁਲ ਹੀ ਸੇਵਾਵਾਂ ਖਤਮ ਕੀਤੀਆਂ ਜਾ ਸਕਦੀਆਂ ਨੇ ਡੀਆਈਜੀ ਭੁੱਲਰ ਦੀਆਂ। ਇੱਕ ਸਾਲ ਰਹਿੰਦਾ ਸੀ ਰਿਟਾਇਰਮੈਂਟ ਦੇ ਵਿੱਚ ਡੀਆਈਜੀ ਭੁੱਲਰ ਦੀ, ਇੱਕ ਸਾਲ ਤੇ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਮਾਮਲਾ, ਅੱਠ ਲੱਖ ਰੁਪਏ ਇੱਕ ਸਾਲ ਹੀ ਨਹੀਂ, ਪੂਰੀ ਕੀਤੀ ਕਮਾਈ ਸੀ ਜਿਹੜੀ ਉਹ ਖੂਹ 'ਚ ਪਾ ਗਿਆ ਇੱਕ ਸਾਲ। ਸੋ ਹਰਚਰਨ ਸਿੰਘ ਭੁੱਲਰ ਹੋਰਾਂ ਦੀ ਮਾ ਮੁਸ਼ਕਲਾਂ ਹੁਣ ਵੱਧ ਸਕਦੇ ਨੇ। ਜਿਹੜਾ ਨਵਾਂ ਚਾਰਜ ਹੈ ਉਹ ਨਵਾਂ ਚਾਰਜ ਨਾਨਕ ਸਿੰਘ ਨੂੰ ਦੇਤਾ। ਨਾਨਕ ਸਿੰਘ ਅੱਜ ਕੱਲ੍ਹ ਡੀਆਈਜੀ ਰੋਪੜ ਰੇਂਜ ਨੇ। ਕੱਲ੍ਹ ਪੰਜਾਬ ਸਰਕਾਰ ਨੇ ਆਹ ਫੈਸਲਾ ਲਿਆ। ਅਗਲੀ ਖਬਰ ਦੋਸਤੋ ਹੈਗੀ ਹੈ ਜਿਸ ਮਾਮਲੇ ਦੇ ਵਿੱਚ ਅਪਡੇਟ ਕੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀਆਂ ਏ ਆਈ ਜਨਰੇਟਡ ਵੀਡੀਓ ਬਣਾ ਕੇ ਫੇਸਬੁੱਕ ਤੇ ਅਪਲੋਡ ਕਰਨ ਵਾਲੇ ਜਗਮਨ ਸਮਰਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਇਹ ਮੁਸ਼ਕਲਾਂ ਵੱਧ ਸਕਦੀਆਂ ਨੇ। ਜਗਮਨ ਸਮਰਾ ਦਾ ਰਿਕਾਰਡ ਪੰਜਾਬ ਪੁਲਿਸ ਖੰਗਾਲ ਰਹੀ ਆ। ਸੰਗਰੂਰ ਦੇ ਪਿੰਡ ਫੱਗੋਵਾਲ ਨਾਲ ਸੰਬੰਧਿਤ ਜਗਮਨ ਸਮਰਾ ਦੱਸਿਆ ਜਾਂਦਾ, ਜਿਹੜਾ ਲੰਮੇ ਸਮੇਂ ਤੋਂ ਵਿਦੇਸ਼ ਰਹਿੰਦਾ। ਚਰਚਾ ਦੇ ਵਿੱਚ ਦੱਸਿਆ ਜਾਂਦਾ ਕਿ ਉਦੋਂ ਆਇਆ ਸੀ ਜਗਮਨ ਸਮਰਾ, ਅੱਜ ਤੋਂ ਡੇਢ ਦੋ ਸਾਲ ਪਹਿਲਾਂ ਜਗਮਨ ਸਮਰਾ ਨੇ ਜਦੋਂ ਫੇਸਬੁੱਕ ਦੇ ਉੱਪਰ ਲਾਈਵ ਹੋ ਕੇ ਗੱਲ ਰੱਖ ਰਹੇ ਸੀ ਕਿ ਉਹਨਾਂ ਕੋਲ ਪੰਜਾਬ ਦੇ ਕਈ ਲੀਡਰਾਂ ਦੀ ਵੀਡੀਓ ਨੇ, ਕਈ ਆਮ ਆਦਮੀ ਪਾਰਟੀ ਦੇ ਦੇ ਲੀਡਰਾਂ ਦੀ ਉਹਨਾਂ ਕੋਲ ਵੀਡੀਓ ਨੇ, ਉਹ ਫੇਸਬੁੱਕ ਦੇ ਉੱਪਰ ਅਪਲੋਡ ਕਰਨਗੇ। ਉਦੋਂ ਵੀ ਕਿਸੇ ਨੇ ਸੀਰੀਅਸ ਨਹੀਂ ਸੀ ਲਿਆ। ਫਿਰ ਉਹਨਾਂ ਨੇ ਨਰਿੰਦਰ ਤੋਮਰ ਵਾਲਾ ਮਾਮਲਾ ਵੀ ਚਲਾਇਆ ਜਾਂਦਾ ਸੀ, ਫਿਰ ਕਿਸਾਨ ਆਗੂਆਂ ਬਾਰੇ ਗੱਲ ਲੱਗੇ ਸੀ ਉਹ ਕਰਨ। ਫਿਰ ਉਹ ਕਹਿੰਦੇ ਕਿ ਮੈਂ ਜੇਲ੍ਹ ਤੋਂ ਵੀ ਭੱਜਿਆ, ਜੇਲ੍ਹ ਤੋਂ ਭੱਜ ਕੇ ਮੈਂ ਦੇਸ਼ਾਂ ਦੇ ਵਿੱਚ ਨਿਕਲਦਾ ਹੋਇਆ ਵਾਪਸ ਕੈਨੇਡਾ ਆ ਕੇ ਮੈਂ ਆਪਣੀ ਜਾਨ ਬਚਾਈ। ਆਹ ਗੱਲ ਜਗਮਨ ਸਮਰਾ ਜਿਹੜਾ ਕੈਨੇਡਾ ਵਾਸੀ ਹੈ ਉਹ ਕਹਿੰਦਾ ਸੀ। ਤੁਸੀਂ ਜਦੋਂ ਫੇਸਬੁੱਕ ਪ੍ਰੋਫਾਈਲ ਵੀ ਖੋਲੋਗੇ ਜਗਮਨ ਸਮਰਾ ਦੀ ਪੁਰਾਣੀ ਵੀਡੀਓ ਦੇਖੋਗੇ, ਤੁਹਾਨੂੰ ਦਿਖੂਗਾ ਕਿ ਕਿਵੇਂ ਉਹ ਕਹਿੰਦਾ ਕਿ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ, ਖੇਤੀ ਨੂੰ ਇਸ ਤਰੀਕੇ ਦੇ ਨਾਲ ਕਰੋ, ਸਾਡੀ ਆਹ ਕੰਪਨੀ ਆ, ਇਸ ਕੰਪਨੀ ਦੇ ਨਾਲ ਤੁਸੀਂ ਜੁੜੋ, ਅਸੀਂ ਪੰਜਾਬ ਨੂੰ ਡਿਵੈਲਪ ਕਰਨਾ ਚਾਹੁੰਦੇ ਆ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਜਿਹੜੀ ਉਹਨਾਂ ਨੇ ਵੀਡੀਓ ਪਾਈਆਂ ਸੀ, ਉਹ ਵੀਡੀਓ ਪੰਜਾਬ ਪੁਲਿਸ ਨੇ ਪਰਚਾ ਤਾਂ ਦਰਜ ਕੀਤਾ ਜਗਮਨ ਸਮਰਾ ਦੇ ਉੱਪਰ, ਜਿਵੇਂ ਫੇਸਬੁੱਕ, ਯੂਟਿਊਬ, ਸਨੈਪਚੈਟ ਨੂੰ ਹਦਾਇਤਾਂ ਦੇਤੀਆਂ ਕਿ ਜਿੱਥੇ ਜਿੱਥੇ ਆਹ ਕੰਟੈਂਟ ਪਿਆ ਪੰਜਾਬ ਦੇ ਮੁੱਖ ਮੰਤਰੀ ਨਾਲ ਸੰਬੰਧਿਤ ਏ ਆਈ ਜਨਰੇਟਡ, ਇਸ ਸਾਰੇ ਕੰਟੈਂਟ ਨੂੰ ਹਟਾਤਾ ਜਾਵੇ ਤੇ ਜਿਹੜੇ ਲੋਕ ਸ਼ੇਅਰ ਕਰ ਰਹੇ ਨੇ ਭਗਵੰਤ ਮਾਨ ਦੀ ਵੀਡੀਓ, ਉਹਨਾਂ ਲੋਕਾਂ ਦੀ ਵੀ ਖੈਰ ਨਹੀਂ, ਉਹ ਲੋਕ ਵੀ ਜਾਂਚ ਦੇ ਘੇਰੇ 'ਚ ਆ ਸਕਦੇ ਨੇ ਜਾਂ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਹੋ ਸਕਦੀ ਹੈ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਜਿਹੜੀ ਵੀਡੀਓ ਨੇ, ਇਹਨਾਂ ਵੀਡੀਓ ਨੂੰ ਧੜਾ ਧੜ ਸ਼ੇਅਰ ਕਰ ਰਹੇ ਨੇ। ਸੋ ਜਗਮਨ ਸਮਰਾ ਦੇ ਖਿਲਾਫ ਪੰਜਾਬ ਪੁਲਿਸ ਨੇ ਇੱਕ ਪਰਚਾ ਵੀ ਦਰਜ ਕੀਤਾ, ਜਿਹੜਾ ਪੰਜਾਬ ਦਾ ਇੱਕ ਯੂਨਿਟ ਹੁੰਦਾ ਸਾਈਬਰ ਯੂਨਿਟ, ਉਹਨਾਂ ਨੇ ਇੱਕ ਪਰਚਾ ਵੀ ਦਰਜ ਕੀਤਾ ਤੇ ਸਾਰੀਆਂ ਸੋਸ਼ਲ ਸਾਈਟਾਂ ਫੇਸਬੁੱਕ, YouTube, Snapchat, ਜਿੱਥੇ ਜਿੱਥੇ ਵੀ ਕੰਟੈਂਟ ਪਿਆ ਪੰਜਾਬ ਦੇ ਮੁੱਖ ਮੰਤਰੀ ਨਾਲ ਸੰਬੰਧਿਤ, ਜਿਹੜਾ ਜਗਮਨ ਸਮਰਾ ਨੇ ਆਪਣੀ ਫੇਸਬੁੱਕ ਪ੍ਰੋਫਾਈਲ ਦੇ ਉੱਪਰ ਅਪਲੋਡ ਕੀਤਾ ਸੀ ਏ ਆਈ ਜਨਰੇਟਡ, ਉਸ ਸਾਰੇ ਕੰਟੈਂਟ ਨੂੰ ਡਿਲੀਟ ਕਰਨ ਦੀ ਪੰਜਾਬ ਸਰਕਾਰ ਨੇ ਨਾ ਸੋਸ਼ਲ ਸਾਈਟ ਨੂੰ ਮੇਲ ਦੋਸਤੋ ਪਾਤੀ ਆ। ਸੋ ਤਿੰਨ ਖਬਰਾਂ ਸੀ ਦੋਸਤੋ ਅੱਜ ਇਹਨਾਂ ਦੇ ਉੱਪਰ ਸਾਂਝ ਪਾਈ। ਇਸ ਤੋਂ ਬਾਅਦ ਜੋ ਵੀ ਅਪਡੇਟ ਹੋਈ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ।